ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ
ਤੁਹਾਨੂੰ ਸਾਡੀ ਉਦੋਂ ਦੀ ਵੀਡੀਓ ਕਿਵੇਂ ਲੱਗੀ, ਲਾਇਕ ਸ਼ੇਅਰ ਕਮੈਂਟ ਕਰਿਆ ਕਰੋ।
ਫਿਰ ਵੀ ਲੱਗੀ ਕਰੋ
ਤੇ ਅੱਜ ਅਸੀਂ ਆਏ ਹਾਂ ਖੇਤ ਰੋਟੀ ਲੈ ਕੇ।
ਤੇ ਕੇ
ਅੱਜ ਸਾਡੀ ਪਾਣੀ ਦੀ ਵਾਰੀ ਹੈ।
ਵਧੀਆ
ਉਹ ਤੋਂ ਪਨੀਰ ਅੱਜ ਦਿਖਾਉਂਦੇ ਤੁਹਾਨੂੰ ਸਾਡੀ ਖੇਤ ਦੀ ਪਨੀਰੀ।
ਤੇਰੀ ਤੇਰੀ
ਆਈ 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 ਆਹ ਤਾਂ ਪਨੀਰੀਆਂ ਮੁੱਛਲ ਦੀਆਂ, ਉਹ ਤੋਂ ਉਧਰ ਪਰਮਲ ਦੀਆਂ।
ਉਹ ਤੋਂ
ਤੇ ਅਸੀਂ ਅੱਜ ਉੱਥੇ ਲਾ ਪਾਣੀ ਲਾ ਕੇ ਫਿਰ ਅਸੀਂ ਇੱਥੇ ਝੋਨਾ ਲਾਵਾਂਗੇ।
ਕੇ ਝੋਨਾ ਲਾਵਾ
ਆਓ ਮਿਲੋ ਸੁਪਰ ਚਲੋ ਕੱਚਾ ਧਾਗਾ ਲਗਾ ਲਓ, ਆਓ ਮਿਲੋ ਸੁਪਰ ਚਲੋ ਕੱਚਾ ਰੇਸ ਲਗਾ ਲਓ।
ਮਿਲੋ ਮਿਲੋ
ਇੱਥੇ ਖੇਤ ਆ ਕੇ ਵਾਧੂ ਸਾਰੀ ਮਸਤੀ ਕਰ ਰਹੇ ਹੁੰਦੇ ਆ। ਤੁਸੀਂ ਵੀ ਰਲ ਮਿਲ ਕੇ ਰਿਹਾ ਕਰੋ। ਤੇ ਹੁਣ ਅਸੀਂ ਚੱਲਦੇ ਹਾਂ ਘਰੇ, ਬੀਬੀ ਦੀ ਪੈਪ ਲੈ ਕੇ ਆਉਣੀ ਤੇ ਸ਼ੈਂਪੂ ਲੈ ਕੇ ਆਉਣਾ। ਤੇ ਆਜੋ ਜੀ। ਜੀ ਹੁਣ ਅਸੀਂ ਚੱਲੇ ਆ ਖੇਤੋਂ ਘਰੇ ਤੇ ਬੀਬੀ ਦੀ ਪੈਪ ਲੈਣੀ ਆ, ਸ਼ੈਂਪੂ ਲੈਣੀ ਆ। ਤੇ ਚਲੋ ਐਸੇ ਅਸੀਂ ਟਰੈਕਟਰ ਤੇ, ਹੁਣ ਜਾਂਦੇ ਅਸੀਂ ਮੋਟਰਸਾਈਕਲ ਤੇ। ਸਾਹ ਫਲ ਬੀਬੀ ਜੀ। ਹੁਣ ਅਸੀਂ ਲੈ ਲਈਏ ਪੈਪ ਤੇ ਹੁਣ ਜਾਂਦੇ ਅਸੀਂ ਕਿਰਾਨੇ ਦੀ ਦੁਕਾਨ ਤੇ।
ਟੈਪ
ਆ ਜਾਓ ਆ ਜਾਓ ਜੀ।
ਤੇ
ਹੁਣ ਅਸੀਂ ਆ ਗਏ ਦੁਕਾਨ ਤੇ ਸ਼ੈਂਪੂ ਦੀਆਂ ਪੁੜੀਆਂ ਲੈਣ। ਅੰਕਲ ਨੀਲੀ ਦੀ ਪੁੜੀਆਂ ਦੇ ਦਿਓ
ਡੈਡੀ ਡੈਡੀ ਮੈਨੂੰ ਪੈਸੇ ਲੈਣੇ
ਦੋ। ਤੇ ਪੈਸੇ ਲਾਉਂਗਾ।
ਅੰਕਲ, ਮੈਨੂੰ ਪੈਨਸਿਲ ਦੇਣੀ। ਮੈਨੂੰ ਪਿੰਕ ਵਾਲੀ ਪੈਨਸਿਲ ਦੇ ਦਿਓ।
ਪਿੰਕ ਵਾਲੀ ਪੈਨਸਿਲ ਕਿਹੜੀ?
ਉਹ ਵਾਲੀ।
ਬਾਈ ਜੀ ਜਲਦੀ ਕਰੋ, ਗਰਮੀ ਬਹੁਤ ਹੈ।
ਅੰਕਲ, ਜਲਦੀ ਜਲਦੀ ਕਰੋ, ਗਰਮੀ ਬਹੁਤ ਆ। ਅਸੀਂ ਮੈਂ ਗੋਲ ਸ਼ੇਪ ਬਣਾ ਸਕਦਾ ਹਾਂ। ਇੰਨੀਆਂ ਲੈਣੀਆਂ ਛੇਤੀ ਕਰ ਤੂੰ। ਮੈਨੂੰ ਉਹ ਵਾਲੀ ਪੈਨਸਿਲ ਦੇ ਦਿਓ, ਪਿੰਕ, ਗ੍ਰੀਨ।
ਇਹ ਪੈਨਸਿਲ ਹੈ,
ਹਾਂ,
ਇਹ ਪੈਨਸਿਲ ਹੈ ਕਿ ਪੈਨਸਿਲ ਹੈ?
ਪੈਨਸਿਲ।
ਤੇ ਮੈਨੂੰ ਚੁਲਬੁਲੇ ਦੇ ਦਿਓ।
ਮੈਂ ਵੀ ਨਹੀਂ ਲੈਣਾ।
ਆ ਗਏ ਸੀ ਉੱਥੋਂ ਘਰੇ, ਦੁਕਾਨੋਂ ਲੈ ਕੇ ਸ਼ੈਂਪੂ ਤੇ ਪੈ ਬੀਬੀ ਦੀ ਪੈਪ ਲੈ ਕੇ, ਸਾਨੂੰ ਚੀਜ਼ੀ ਦਾ ਵੀ ਹੋ ਗਿਆ। ਫਿਰ ਅਸੀਂ ਪੈਨ ਤੇ ਚੁਲਬੁਲੇ ਵੀ ਲਿਆਏ। ਤੇ ਹੁਣ ਗਰਮੀ ਬਹੁਤ ਆਈ ਤੇ ਅਸੀਂ ਨਹਾਉਂਦੇ ਹਾਂ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਹ ਸਾਡਾ ਜੋਰ ਹੈ। ਧੰਨਵਾਦ। ਜੋਰ ਜਰ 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 ਜਰ।
ਜਰੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਆ ਗਏ ਹਾਂ ਖੇਤ ਤੇ ਅਸੀਂ ਜੀ ਹੁਣ ਗਰਮੀ ਹਵਾ ਵਗ ਰਹੀ ਹੈ ਤੇ ਗਰਮੀ ਥੋੜੀ ਘੱਟ ਚੁੱਕੀ ਹੈ, ਥੋੜਾ ਜਿਹਾ ਕੰਮ ਹੀ ਰਹਿ ਗਿਆ ਤੇ ਫਿਰ ਅਸੀਂ ਜਾਵਾਂਗੇ ਘਰੇ।
ਇਹ ਤਾਂ
ਘਰੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਏ। ਰੋਜ਼ ਅਸੀਂ ਵੀਡੀਓ ਸੋਹਣੀ ਸੋਹਣੀ ਤੁਹਾਡੇ ਵਾਸਤੇ ਬਣਾਇਆ ਕਰਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਅਸੀਂ ਘਰੇ ਜਾ ਵੜੇ ਸੀਗੇ ਕਿਉਂਕਿ ਫਿਰ ਗਰਮੀ ਹੋ ਗਈ ਸੀ। ਫਿਰ ਅਸੀਂ ਨਹਾ ਧੋ ਕੇ ਨਹਾ ਨਹਾ ਧੋ ਕੇ ਸੌਂ ਗਏ ਸੀਗੇ। ਤੇ ਹੁਣ ਅਸੀਂ ਆਏ ਹਾਂ ਡੈਡੀ ਹੋਰ ਦੀ ਖੇਤ ਰੋਟੀ ਲੈ ਕੇ ਤੇ ਥੋੜ੍ਹਾ ਜਿਹਾ ਕੰਮ ਹੀ ਰਹਿ ਗਿਆ, ਫਿਰ ਘਰੇ ਜਾਵਾਂਗੇ, ਫਿਰ ਤੁਹਾਡੇ ਨਾਲ ਵਾਧੂ ਸਾਰੀਆਂ ਗੱਲਾਂ ਕਰਾਂਗੇ। ਤੇ ਗਰਮੀ ਘੱਟ ਚੁੱਕੀ ਹੈ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ। ਤੇ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋਹਣਾ ਜਿਹਾ ਮੌਸਮ ਹੋ ਰਿਹਾ ਵਾ, ਠੀਕ ਆ, ਪਰ ਧੁੱਪ ਆ ਤਾਂ ਤਾਂ ਫਿਰ ਇਸ ਕਾਰਨ, ਠੀਕ ਹੈ। ਤੇ ਅੱਜ ਡੈਡੀ ਅਸੀਂ ਖੇਤ ਤਾਂ ਆਏ ਆ, ਅੱਜ ਡੈਡੀ ਹੋਰਾਂ ਦੀ ਵਾਰੀ ਸੀ ਝੋਨੇ ਦੀ। ਡੈਡੀ ਹੋਰ ਝੋਨਾ ਲਾਈ ਜਾਂਦੇ ਆ। ਉਹ ਦੇਖੋ ਪਿੱਛੇ ਡੈਡੀ ਤੇ ਬਾਬੇ ਹੋਰ ਝੋਨਾ ਲਾਈ ਜਾਂਦੇ ਆ, ਇੱਕ ਸੀਰੀ ਆ। ਤੇ ਚਲੋ
ਮੈਨੂੰ ਗਾਰਾ ਲਿਆ ਦੇ।
ਹੁਣ ਚੱਲਦੇ ਆ ਇੱਥੇ। ਮੈਂ ਗਾਰੇ ਗੁਰੂ ਨਾਲ ਨਹੀਂ ਲਿਬੜਦੀ। ਹੁਣ ਆਪਾਂ ਇੱਥੇ ਛਾਵੇਂ ਆ ਗਏ ਆ, ਠੀਕ ਆ। ਪਾਪਾ ਕਿਵੇਂ ਸੁਣਦਾ ਨੀ? Hello bye.
ਹਾਏ ਡੈਡੀ ਪਾਪਾ ਇੱਧਰ ਸਾਰਾ ਪਾਣੀ ਪਾਣੀ ਹੋ ਗਿਆ। ਆਪਣਾ ਇੱਥੇ ਹੀ ਖੜੇ ਰਹਿੰਦੇ ਤੇ ਪਾਪਾ ਉਧਰੋਂ ਗੇੜੇ ਕੱਢ ਕੇ ਆਪਾਂ ਨਾ ਇੱਥੇ ਹੀ ਖੜੇ ਰਹਿੰਦੇ ਆ। ਜਦੋਂ ਪਾਪਾ ਗੇੜਾ ਕੱਢ ਕੇ ਉਹਨਾਂ ਪਾਪਾ ਨੂੰ ਆਪਾਂ ਹਰ ਵਾਰੀ ਹਾਈ ਕਰਿਆ ਕਰਾਂਗੇ। ਚਲੋ ਇੱਥੇ ਬੈਠ ਜਾਂਦੇ ਆ, ਇੱਥੇ ਥਾਂ ਹੈਗਾ ਬੈਠਣ ਨੂੰ। ਤੇ ਹੋਰ ਅਸਾਂ ਉਹਨਾਂ ਨਾਲ ਗੱਲਾਂ ਬਾਤਾਂ ਕਰ ਲੈਣੇ, ਹੋਰ ਤਾਂ ਕਿਸੇ ਸਾਡੇ ਕੋਲ ਸਵਾਲ ਨਹੀਂ। ਤੇ ਉਹ ਵੇਖੋ ਉਧਰ ਗਾਰੇ ਨਾਲ ਖੇਡ ਰਿਹਾ ਗਾ।
ਹੈਲੋ।
ਇੱਕ ਮਿੰਟ ਮੈਂ ਇਹ ਇਹ ਦੇਖੋ, ਆ ਵੇਖੋ, ਉਹ ਗਾਰੇ ਨਾਲ ਕੋਈ ਖੇਡਣਾ, ਮੰਮੀ ਨਾਲ ਲੜੂਗੀ ਤੈਨੂੰ, ਤੇਰਾ ਗਾਰਾ ਵੀ ਡਿੱਗੀ ਜਾਂਦਾ ਗਾ।
ਅੜ ਦੇ।
ਕਹਿੰਦਾ ਨਾ ਲੜਨ ਦੇ ਕੋਈ ਨਹੀਂ, ਕੁੱਟ ਖਾਣ ਦਾ ਨਹੀਂ ਕੋਈ, ਕੁੱਟ ਖਾਣ ਦਾ ਆਈ ਵੀ ਨਹੀਂ, ਮੇਰੇ ਕੁੱਟ ਪਊਗੀ। ਇਹ ਨਾਲ ਤਾਂ ਦਿਮਾਗ ਖਰਾਬ ਹੋ ਗਿਆ ਬੋਲ ਬੋਲ ਕੇ। ਓਏ ਇਹ ਥਾਂ ਨਾ ਪੱਟ, ਇੱਥੇ ਡੈਡੀ ਨੇ ਰੇਤਾ ਲਾਇਆ, ਉਧਰ ਪਾਣੀ ਆਂਦਾ ਜਿੱਥੇ ਪੱਟੀ ਜਾਂਦੇ ਤੂੰ। ਇਹ ਵਾਲੇ ਕਰ ਨਾ, ਉਧਰ ਪਾਣੀ ਆਂਦਾ ਉਧਰਲੀ ਕਿਆਰੀ ਚ, ਤੇ ਉਧਰ ਝੋਨਾ ਨਹੀਂ ਲਾਉਣਾ ਹਜੇ ਜਦੋਂ ਤੂੰ ਪੱਟੀ ਜਾਂਦਾ ਉੱਥੇ ਨਾ ਪੱਟ।
ਇੱਧਰ ਲੈ।
ਉਹ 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 ਵੇਖੋ, ਉੱਥੋਂ ਪੱਟ ਲੈ, ਇੱਧਰਲੇ ਪਾਸੇ ਹੋਗਾ ਹੈਗਾ ਇੱਥੇ ਗਾਰਾ, ਇੱਥੋਂ ਨਾ ਪੱਟ, ਜਿਹੜੇ ਲੜੂਗਾ ਬਹੁਤ ਤੈਨੂੰ।
ਓਏ ਨਹੀਂ, ਕਿ ਕਿਵੇਂ ਪੱਟੂਆ? ਮੈਂ ਕਿਹੜਾ ਇੱਥੋਂ ਪੱਟਦਾ, ਇੱਥੋਂ ਪੱਟ।
ਤੇ ਟਰੈਕਟਰ ਬਹੁਤ ਜ਼ਿਆਦਾ ਦੂਰ ਗਿਆ ਗਾਇਸ। ਮੇਰੇ ਪਿੱਛੇ ਵੇਖੋ ਕਿੰਨਾ ਸੋਹਣਾ ਵਿਊ ਆ, ਹਨਾ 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 ਹਨਾ।
ਮੈਂ ਇੱਥੇ ਨਾ ਕੋਈ ਨਹੀਂ,
ਨੀਆਂ ਝੂਲੀਆਂ ਮੇਰਾ ਲਾਹਣ ਲੱਗ ਪਏ ਪੁਰਾਣਾ ਤੇਰਾ ਆ ਗਿਆ ਨੀ ਚੜੇ।
ਮੈਂ ਇੱਥੋਂ ਪੱਟਦਾ ਜਿੱਥੋਂ ਮੈਂ ਪਹਿਲਾਂ ਪੱਟਿਆ ਸੀ।
ਇੱਧਰ ਰੋਡ ਵਗਦੀ ਹੈ ਇੱਧਰਲੇ ਪਾਸੇ, ਉੱਧਰ ਵੀ ਨਾ ਜਿੱਥੇ ਭਾਈ ਜਿਹਾ ਖੜਾ ਨਾ, ਉੱਥੇ ਵੀ ਹੈਗਾ ਗਾ ਇੱਕ ਮਤਲਬ ਨਹਾਉਣ ਵਾਲਾ, ਨਹਾਉਣ ਵਾਲਾ ਨਹੀਂ ਮਤਲਬ ਮਤਲਬ ਇੱਕ ਉਹ ਆ, ਮਤਲਬ ਆ ਬੋਰ ਵਾਂਗੂ, ਆ ਬੋਰ ਵਾਂਗੂ, ਬੋਰ ਵਾਂਗੂ ਆ। ਤੇ ਹੁਣ ਪਾਪੇ ਦਾ ਗੇੜਾ ਮਤਲਬ ਆ ਰਿਹਾ ਵਾ ਆਪਾਂ ਇਸ ਸਾਈਡ ਨੂੰ, ਫਿਰ ਆਪਾਂ ਬਣਾਵਾਂਗੇ ਪਾਪੇ ਦੇ ਨਾਲ ਵੀਡੀਓਜ਼, ਠੀਕ ਆ।